ਬਸੀ ਪਠਾਣਾ ਵਿਖੇ ਬ੍ਰਹਮਲੀਨ ਸੁਆਮੀ ਮਹਾਦੇਵ ਜੀ ਦੇ ਸੰਨਿਆਸ ਦਿਵਸ ਦੇ ਮੌਕੇ ਜੈ ਮਾਂ ਸ਼ਰਣਮ ਮਿਸ਼ਨ ਨੇ ਕਰਵਾਇਆ ਧਾਰਮਿਕ ਸਮਾਗਮ। ਬਸੀ ਪਠਾਣਾ ਦੇ ਜੈ ਮਾਂ ਸ਼ਰਣਮ ਮਿਸ਼ਨ ਵੱਲੋਂ ਸੁਆਮੀ ਮਹਾਦੇਵ ਜੀ ਦੇ ਸੰਨਿਆਸ ਦਿਵਸ ਦੇ ਮੌਕੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਜਿੱਥੇ ਜੈ ਮਾਂ ਜੈ ਮਾਂ ਦਾ ਜਾਪ ਕਰਦੇ ਹੋਏ ਹਰੀਨਾਮ ਸੰਕੀਰਤਨ ਕੀਤਾ ਗਿਆ, ਉੱਥੇ ਹੀ ਦਿੱਲੀ ਤੋਂ ਮਹਾਕਾਲੀ ਮੰਦਿਰ ਦੇ ਪ੍ਰਮੁੱਖ ਜੀਵਨ ਜੋਤੀ ਮਾਂ ਵੱਲੋਂ ਇਸ ਦੌਰਾਨ ਇੱਕ ਜ਼ਰੂਰਤਮੰਦ ਪਰਿਵਾਰ ਦੇ ਵਿਆਹ ਦਾ ਸਮਾਨ ਵੀ ਦਿੱਤਾ ਗਿਆ। ਇਸ ਦੌਰਾਨ ਬਸੀ ਪਠਾਣਾ ਵਿਖੇ ਧਾਰਮਿਕ ਸਮਾਗਮ ਦੌਰਾਨ ਜਿੱਥੇ ਸ਼ਰਧਾਲੂਆਂ ਲਈ ਲੰਗਰ ਲਗਾਇਆ ਗਿਆ, ਉੱਥੇ ਹੀ ਜੈ ਮਾਂ ਸ਼ਰਣਮ ਮਿਸ਼ਨ ਦੇ ਇਸ ਸਮਾਗਮ ਵਿੱਚ ਨਤਮਸਤਕ ਹੋਣ ਆਏ ਸ਼ਹਿਰ ਦੇ ਪਤਵੰਤਿਆਂ ਵੱਲੋਂ ਵੀ ਕਿਹਾ ਗਿਆ ਕਿ ਸਵਾਮੀ ਜੀ ਵੱਲੋਂ ਜੋ ਧਰਮ ਦੇ ਨਾਲ ਸਮਾਜ ਸੇਵੀ ਕੰਮ ਕੀਤੇ ਗਏ ਨੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਪੇਸ਼ ਹੈ AP24 ਤੋਂ ਖਾਸ ਰਿਪੋਰਟ। ਬਸੀ ਪਠਾਣਾ ਵਿਖੇ ਡੇਰਾ ਸੱਚਖੰਡ ਦਵਾਰ ਤੋਂ ਜੈ ਮਾਂ ਸ਼ਰਣਮ ਮਿਸ਼ਨ ਵੱਲੋਂ ਅੱਜ ਸਵਾਮੀ ਮਹਾਦੇਵ ਜੀ ਦੇ ਦੀਕਸ਼ਾ ਦਿਵਸ ਦੇ ਮੌਕੇ ਇੱਕ ਪਰਿਵਾਰ ਦੇ ਵਿਆਹੁਣ ਵਾਲੀ ਲੜਕੀ ਨੂੰ ਦਿੱਤਾ ਗਿਆ ਸਮਾਨ। ਅੱਜ ਬਸੀ ਪਠਾਣਾ ਵਿਖੇ ਜੈ ਮਾਂ ਸ਼ਰਣਮ ਮਿਸ਼ਨ ਵੱਲੋਂ ਅੱਜ ਸਵਾਮੀ ਮਹਾਦੇਵ ਜੀ, ਜੋ ਕਿ ਜੈ ਮਾਂ ਸ਼ਰਣਮ ਮਿਸ਼ਨ ਦੇ ਪ੍ਰਮੁੱਖ ਸੀ, ਉਹਨਾਂ ਦੀ ਅੱਜ ਦੀਕਸ਼ਾ ਦਿਵਸ ਦੇ ਮੌਕੇ ਅੱਜ ਇੱਕ ਪਰਿਵਾਰ ਦੀ ਲੜਕੀ ਨੂੰ ਬੈੱਡ, ਗੱਦੇ, ਅਲਮਾਰੀ ਤੇ ਹੋਰ ਉਸ ਦਾ ਵਰਤਣਯੋਗ ਸਮਾਨ ਦਿੱਤਾ ਗਿਆ ਅਤੇ ਸ਼ਰਧਾਲੂਆਂ ਵੱਲੋਂ ਇਹ ਸੰਕਲਪ ਲਿੱਤਾ ਗਿਆ ਕਿ ਜੋ ਸਵਾਮੀ ਜੀ ਦੇ ਦਿਸ਼ਾ ਨਿਰਦੇਸ਼ ਸੀ, ਦੀਨ ਦੁਖੀਆਂ ਦੀ ਸੇਵਾ ਤੋਂ ਵੱਧ ਕੇ ਕੋਈ ਧਰਮ ਨਹੀਂ ਹੈ, ਉਸ ਧਰਮ ਦੇ ਮੱਦੇਨਜ਼ਰ ਅੱਜ ਊਸ਼ਾ ਮਾਤਾ ਮੰਦਿਰ ਵਿਖੇ ਇਹ ਸਮਾਗਮ ਕੀਤਾ ਗਿਆ। ਸੋ ਸਾਡੇ ਨਾਲ ਮੌਜੂਦ ਨੇ ਪੰਡਿਤ ਵਿਨੋਦ ਮਿਸ਼ਰਾ ਜੀ, ਜੋ ਕਿ ਸਵਾਮੀ ਮਹਾਦੇਵ ਜੀ ਦੇ ਬਹੁਤ ਹੀ ਨਜ਼ਦੀਕੀ ਸੀ ਅਤੇ ਜੇ ਕਹੀਏ ਯਜਮਾਨ ਵੀ ਸੀ। ਸੋ ਗੱਲ ਕਰਾਂਗੇ ਪੰਡਿਤ ਜੀ ਨਾਲ। ਅੱਜ ਦੀਕਸ਼ਾ ਦਿਵਸ ਦੇ ਮੌਕੇ ਇਹ ਸਮਾਨ ਦਿੱਤਾ ਜਾ ਰਿਹਾ ਹੈ, ਕੀ ਕਹੋਗੇ?
बोल सतगुरुदेव भगवान की
जय हो।
स्वामी महादेव जी अपने जीवन काल में अनेकानेक पुण्य कर्म करे, अनेकों सैकड़ों कन्यादान के ऊपर उन्होंने बेड, अलमारी, मोटरसाइकिल वगैरह, फ्रिज वगैरह ਸਮਰਪਣ ਕਰਿਆ। रामनाट्य एवं सोशल क्लब के स्टेज पर भी उन्होंने कई बार गरीब जरूरतमंद, गरीब नहीं कह सकते, जरूरतमंद कन्या ਨੂੰ विवाह का सामान उन्होंने भेंट कराया। आज बड़ी खुशी की बात है कि उन्होंने दीक्षांत समारोह के ऊपर जय मां मिशन के सभी सदस्यगण, सभी श्रद्धालु, ज्योति माँ एवं उन्हों का परिवार, सभी ने मिलकर जो ये पुण्य का काम किया है और उनके नाम को, उनके कर्म को उजागर रखा है और यही परंपरा चलती रहे, ये सबसे बड़ी उनकी याद और सबसे बड़ी उनको शुभकामना है, पुष्पांजलि है और उनका दीक्षा का यही एक महत्व था।
11:15 ਵਜੇ ਪ੍ਰਦਰਸ਼ਨ
बोल सतगुरुदेव भगवान की
ਜੈ ਹੋ। ਸੋ ਸਵਾਮੀ ਜੀ ਦੇ ਦੀਕਸ਼ਾ ਦਿਵਸ ਦੇ ਮੌਕੇ ਅੱਜ ਇੱਕ ਪਰਿਵਾਰ ਨੂੰ, ਜੋ ਕਿ ਸਵਾਮੀ ਜੀ ਅਕਸਰ ਕਿਹਾ ਕਰਦੇ ਸੀ ਕਿ ਜਿਸ ਪਰਿਵਾਰ ਦੇ ਵਿੱਚ ਯੋਗਦਾਨ ਦਈਏ, ਉਸ ਪਰਿਵਾਰ ਨੂੰ ਜ਼ਰੂਰਤਮੰਦ ਕਦੇ ਨਹੀਂ ਕਹਿਣਾ। ਸੋ ਸਵਾਮੀ ਜੀ ਵੱਲੋਂ ਅੱਜ ਇਹੀ ਕਿਹਾ ਜਾ ਸਕਦਾ ਹੈ ਕਿ ਜੈ ਮਾਂ ਸ਼ਰਣਮ ਮਿਸ਼ਨ ਦੇ ਇੱਕ ਪਰਿਵਾਰ ਨੂੰ ਕਿਹਾ ਜਾ ਸਕਦਾ ਹੈ ਕਿ ਉਹਨਾਂ ਨੂੰ ਅੱਜ ਵਿਆਹ ਦੇ ਵਿੱਚ ਇਹ ਉਪਹਾਰ ਸਰੂਪ ਇਹ ਸਹਿਯੋਗ ਦਿੱਤਾ ਹੈ। ਸਾਡੇ ਨਾਲ ਮੌਜੂਦ ਨੇ ਰਮੇਸ਼ ਕੁਮਾਰ ਸੀਆਰ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਸਵਾਮੀ ਦਾ ਦੀਕਸ਼ਾ ਦਿਵਸ ਹੈ, ਕੀ ਕੀ ਪ੍ਰੋਗਰਾਮ ਇੱਥੇ ਕੀਤੇ ਗਏ?
ਅੱਜ ਪਹਿਲਾਂ ਸੰਕੀਰਤਨ ਹੋਇਆ ਮਾਂ ਊਸ਼ਾ ਮਾਤਾ ਦੇ ਮੰਦਿਰ ਦੇ ਵਿੱਚ ਤੇ ਸੈਕੰਡਲੀ ਹੁਣ ਇਹ ਸਮਾਨ ਦਿੱਤਾ ਜਾਂਦਾ, ਉਹਦੇ ਬਾਅਦ ਲੰਗਰ ਚੱਲੇਗਾ, ਅਟੁੱਟ ਲੰਗਰ ਚੱਲੇਗਾ।
ਹੋਰ ਕੋਈ ਖਾਸ ਗੱਲ ਜੋ ਅੱਜ ਦੀਕਸ਼ਾ ਦਿਵਸ ਦੇ ਮੌਕੇ?
ਉਹ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ, ਉਹਨਾਂ ਵਰਗਾ ਕੋਈ ਨਹੀਂ ਹੋ ਸਕਦਾ।
ਸੋ ਸਵਾਮੀ ਜੀ ਵੱਲੋਂ ਜੋ ਇੱਥੇ ਬਸੀ ਪਠਾਣਾ ਵਿਖੇ ਜੋ ਪਰਉਪਕਾਰ ਦੇ ਕੰਮ ਕੀਤੇ ਗਏ ਨੇ, ਅੱਜ ਵੀ ਲੋਕ ਉਸ ਕੰਮ ਨੂੰ ਯਾਦ ਕਰਦੇ ਨੇ ਅਤੇ ਉਹਨਾਂ ਦੇ ਪ੍ਰਤੀ ਸ਼ਰਧਾ ਹੈ। ਇਹੀ ਕਾਰਨ ਹੈ ਕਿ ਅੱਜ ਜੈ ਮਾਂ ਸ਼ਰਣਮ ਮਿਸ਼ਨ ਦੀਆਂ ਸਾਧਵੀਆਂ ਵੱਲੋਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਜੋ ਕੰਮ ਸਵਾਮੀ ਜੀ ਕਰ ਰਹੇ ਸੀ, ਦੀਨ ਦੁਖੀਆਂ ਦੀ ਸੇਵਾ, ਉਹੀ ਕੰਮ ਨਿਭਾਉਂਦੇ ਹੋਏ ਅੱਜ ਜੈ ਮਾਂ ਸ਼ਰਣਮ ਮਿਸ਼ਨ ਦੀਆਂ ਸਾਧਵੀਆਂ ਵੱਲੋਂ ਇੱਥੇ ਵਿਸ਼ੇਸ਼ ਤੌਰ ਤੇ ਇੱਕ ਪਰਿਵਾਰ ਨੂੰ ਜੋ ਕਿ ਲੋੜੀਂਦਾ ਸਮਾਨ ਸੀ, ਜ਼ਰੂਰਤ ਦਾ ਸਮਾਨ ਸੀ, ਉਹ ਦਿੱਤਾ ਗਿਆ, ਜੋ ਕਿ ਜੈ ਮਾਂ ਸ਼ਰਣਮ ਮਿਸ਼ਨ ਦਾ ਬਹੁਤ ਹੀ ਸ਼ਲਾਘਾਯੋਗ। ਸਵਾਮੀ ਮਹਾਦੇਵ ਜੀ ਦੇ ਦੀਕਸ਼ਾ ਦਿਵਸ ਦੇ ਮੌਕੇ ਜਿੱਥੇ ਸ਼ਰਧਾਲੂਆਂ ਵੱਲੋਂ ਸ਼ਿਰਕਤ ਕੀਤੀ ਗਈ, ਉੱਥੇ ਸ਼ਹਿਰ ਦੇ ਨਗਰ ਕੌਂਸਲ ਪ੍ਰਧਾਨ ਰਵਿੰਦਰ ਰਿੰਕੂ, ਕੌਂਸਲਰ ਪਵਨ ਸ਼ਰਮਾ, ਰਾਮ ਨਾਟਕ ਕਲੱਬ ਦੇ ਪ੍ਰਧਾਨ ਨੀਰਜ ਕੌੜਾ, ਰਮੇਸ਼ ਗੁਪਤਾ, ਬਹਾਵਲਪੁਰ ਮਹਾਸੰਘ ਤੋਂ ਜੋ ਪ੍ਰਧਾਨ ਨੇ ਓਮ ਪ੍ਰਕਾਸ਼ ਮੁਖੀਜਾ ਤੇ ਹੋਰ ਪਵਨ ਕੁਮਾਰ ਬਿੱਟਾ ਜੋ ਕਿ ਸਮਾਜ ਸੇਵੀ, ਹੋਰ ਵੀ ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਵੱਲੋਂ ਸ਼ਿਰਕਤ ਕੀਤੀ ਗਈ। ਗੱਲ ਕਰਾਂਗੇ ਨਗਰ ਕੌਂਸਲ ਪ੍ਰਧਾਨ ਨਾਲ। ਅੱਜ ਸਵਾਮੀ ਮਹਾਦੇਵ ਜੀ ਦਾ ਦੀਕਸ਼ਾ ਦਿਵਸ ਹੈ ਅਤੇ ਸਵਾਮੀ ਜੀ ਵੱਲੋਂ ਸ਼ਹਿਰ ਦੇ ਲਈ ਜਾਂ ਸਮਾਜ ਦੇ ਲਈ ਚੰਗੇ ਕੰਮ ਕੀਤੇ ਗਏ ਨੇ, ਕੀ ਕਹੋਗੇ?
ਅੱਜ ਸ਼੍ਰੀ ਊਸ਼ਾ ਮਾਤਾ ਮੰਦਿਰ ਵਿੱਚ ਸਵਾਮੀ ਜੀ ਦਾ ਦੀਕਸ਼ਾ ਦਿਵਸ ਜਿਹੜਾ ਮਨਾਇਆ ਗਿਆ। ਸਵਾਮੀ ਜੀ ਦੀ ਦੇਣ ਬਸੀ ਪਠਾਣਾ ਵਾਲੇ ਕਦੇ ਭੁੱਲ ਨਹੀਂ ਸਕਦੇ। ਬਸੀ ਪਠਾਣਾ ਦੇ ਜੋ ਉਹਨਾਂ ਨੇ ਸੋਸ਼ਲ ਐਕਟੀਵਿਟੀ ਦਿਖਾਈ ਹੈ, ਅੱਜ ਵੀ ਇੱਕ ਗਰੀਬ ਲੜਕੀ ਨੂੰ ਉਹਨਾਂ ਵੱਲੋਂ ਇਹ ਕਹਿ ਲਓ ਵੀ ਉਹਨਾਂ ਦੇ ਨਾਮ ਤੇ ਵਿਆਹ ਲਈ ਸਮਾਨ ਦਿੱਤਾ ਗਿਆ। ਇਸੇ ਤਰ੍ਹਾਂ ਦੀ ਜਿਹੜੀ ਸੋਸ਼ਲ ਐਕਟੀਵਿਟੀ ਹੈ, ਸਵਾਮੀ ਜੀ ਬਹੁਤ ਕਰਦੇ ਰਹੇ ਨੇ। ਧਰਮ ਦੇ ਨਾਂ ਤੇ ਉਹਨਾਂ ਦੇ ਜੋ ਦੇਣ ਹੈ, ਉਹ ਕੋਈ ਨਹੀਂ ਭੁਲਾ ਸਕਦਾ। ਸਵਾਮੀ ਜੀ ਦੀ ਜੋ ਦੇਣ ਹੈ, ਉਹ ਬਸੀ ਪਠਾਣਾ ਵਾਲੇ ਭੁਲਾ ਹੀ ਨਹੀਂ ਸਕਦੇ।
ਸੋ ਬਸੀ ਪਠਾਣਾ ਦੇ ਨਗਰ ਕੌਂਸਲ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਜੋ ਸਵਾਮੀ ਜੀ ਦੀ ਦੇਣ ਹੈ, ਇਸ ਨੂੰ ਭੁਲਾਇਆ ਨਹੀਂ ਜਾ ਸਕਦਾ। ਸਾਡੇ ਵਿੱਚ ਓਮ ਪ੍ਰਕਾਸ਼ ਮੁਖੀਜਾ ਜੀ, ਜੋ ਕਿ ਬਹਾਵਲਪੁਰ ਮਹਾਸੰਘ ਤੋਂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਸਵਾਮੀ ਜੀ ਦੇ ਸੰਨਿਆਸ ਦਿਵਸ ਦੇ ਮੌਕੇ ਤੁਸੀਂ ਆਏ ਹੋ ਨਤਮਸਤਕ ਹੋਣ, ਕੀ ਕਹੋਗੇ?
ਅੱਜ ਦੇ ਦਿਨ ਸਵਾਮੀ ਜੀ ਨੇ ਸੰਨਿਆਸ ਲਿਆ ਸੀ, ਆਪਣਾ ਘਰ-ਬਾਰ ਛੱਡ ਕੇ ਮਾਤਾ ਜੀ ਦਾ ਚੇਲੇ ਬਣੇ ਸੀਗੇ ਸਵਾਮੀ ਜੀ। ਸਵਾਮੀ ਜੀ ਨੇ ਇੱਥੇ ਬਸੀ ਪਠਾਣਾ ਦੇ ਵਿੱਚ ਜਿਸ ਤਰ੍ਹਾਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਇੱਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਔਰ ਗਰੀਬ ਲੜਕੀਆਂ ਦੇ ਵਿਆਹ, ਸਮਾਜ ਸੇਵਾ ਦੇ ਕੰਮ, ਜਦੋਂ ਤੱਕ ਇੱਥੇ ਸਵਾਮੀ ਜੀ ਰਹੇ, ਉਹਨਾਂ ਨੇ ਸ਼ਹਿਰ ਲਈ, ਬਸੀ ਪਠਾਣਾ ਲਈ ਬਹੁਤ ਕੁਝ ਕੀਤਾ। ਉਹਦਾ ਅਸੀਂ ਦੇਣ ਨਹੀਂ ਦੇ ਸਕਦੇ ਸਵਾਮੀ ਜੀ ਦੀ, ਪਰ ਜੋ ਪਰਮਾਤਮਾ ਦੇ ਹੱਥ 'ਚ ਹੈ, ਸਵਾਮੀ ਜੀ ਬਹੁਤੀ ਦੇਰ ਇੱਥੇ ਨਹੀਂ ਸੇਵਾ ਕਰ ਸਕੇ, ਜਿੰਨਾ ਕੁ ਲਿਖਿਆ ਸੀ ਉਨੀ ਉਹ ਸੇਵਾ ਕਰ ਸਕੇ ਨੇ। ਮੈਂ ਸਵਾਮੀ ਜੀ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ।
ਸੋ ਸਾਡੇ ਨਾਲ ਰਾਮ ਨਾਟਕ ਕਲੱਬ ਦੇ ਪ੍ਰਧਾਨ ਨੀਰਜ ਕੌੜਾ ਵੀ ਮੌਜੂਦ ਨੇ। ਰਾਮ ਨਾਟਕ ਕਲੱਬ ਨੂੰ ਸਵਾਮੀ ਜੀ ਦੀ ਬਹੁਤ ਵੱਡੀ ਦੇਣ ਸੀ, ਅੱਜ ਉਹ ਵੀ ਇੱਥੇ ਨਤਮਸਤਕ ਹੋਣ ਆਏ ਨੇ ਸਵਾਮੀ ਜੀ ਕੋਲ, ਕੀ ਕਹੋਗੇ?
ਜੈ ਸ਼੍ਰੀ ਰਾਮ ਜੀ। ਪਹਿਲਾਂ ਸਾਰਿਆਂ ਨੂੰ ਮੈਂ ਸ਼੍ਰੀ ਰਾਮ ਨਾਟਕ ਕਲੱਬ ਵੱਲੋਂ ਇਸ ਦੀਕਸ਼ਾ ਸਮਾਰੋਹ ਤੇ ਸਭ ਤੋਂ ਪਹਿਲਾਂ ਤਾਂ ਮੈਂ ਜੈ ਮਾਂ ਮਿਸ਼ਨ ਨੂੰ ਬਹੁਤ ਵਧਾਈਆਂ ਦਿੰਦਾ ਕਿ ਉਹਨਾਂ ਨੇ ਇਹ ਦੀਕਸ਼ਾ ਸਮਾਰੋਹ ਮਨਾਇਆ। ਉਹ ਹਰ ਸਾਲ ਮਨਾਉਂਦੇ ਨੇ। ਸਵਾਮੀ ਦੀ ਦੇਣ ਦਿੱਤੀ ਨਹੀਂ ਜਾ ਸਕਦੀ। ਸਵਾਮੀ ਨੇ ਸਾਡੇ ਸ਼੍ਰੀ ਰਾਮ ਨਾਟਕ ਕਲੱਬ ਤੇ ਉਹਨਾਂ ਦਾ ਵਿਸ਼ੇਸ਼ ਆਸ਼ੀਰਵਾਦ ਹਮੇਸ਼ਾ ਰਿਹਾ ਹੈ ਤੇ ਉਹਨਾਂ ਨੇ ਬਹੁਤ ਸਾਡੀ ਵੱਧ ਚੜ੍ਹ ਕੇ ਹਰ ਹਰ ਪ੍ਰੋਜੈਕਟ ਵਿੱਚ, ਹਰ ਪ੍ਰੋਗਰਾਮ ਵਿੱਚ ਮਦਦ ਕਰੀ ਹੈ। ਸਾਨੂੰ ਉਹਨਾਂ ਦੀ ਕਮੀ ਬਹੁਤ ਖਲਦੀ ਹੈ ਕਿ ਅੱਜ ਉਹ ਸਾਡੇ ਵਿੱਚ ਨਹੀਂ ਹੈ, ਪਰ ਅਸੀਂ ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿੱਥੇ ਵੀ ਰਹਿਣ, ਪਰਮਾਤਮਾ ਉਹਨਾਂ ਨੂੰ ਆਸ਼ੀਰਵਾਦ ਰੱਖੇ ਉਹਨਾਂ ਤੇ ਤੇ ਉਹਨਾਂ ਨੂੰ ਬਹੁਤ ਆਸ਼ੀਰਵਾਦ।
ਸੋ ਬਹੁਤ ਵੱਡੀ ਦੇਣ ਹੈ। ਸਾਡੇ ਵਿੱਚ ਓਮ ਪ੍ਰਕਾਸ਼ ਤਾਂਗੜੀ, ਉਹ ਵੀ ਮੌਜੂਦ ਨੇ। ਅੱਜ ਸਵਾਮੀ ਮਹਾਦੇਵ ਜੀ ਦੇ ਸੰਨਿਆਸ ਦਿਵਸ ਦੇ ਮੌਕੇ ਤੁਸੀਂ ਆਏ ਹੋ, ਤੁਹਾਡੇ ਨਾਲ ਵੀ ਕਾਫੀ ਨੇੜਤਾ ਰਹੀ ਹੈ ਸਵਾਮੀ ਜੀ ਦੀ, ਕੀ ਕਹੋਗੇ?
ਅੱਜ ਸਵਾਮੀ ਜੀ ਨੇ ਇਸ ਦਿਨ ਆਪਣੀ ਸੰਨਿਆਸ ਦੀ ਜਿਹੜੀ ਦੀਕਸ਼ਾ ਲਈ, ਉਸ ਮੌਕੇ ਤੇ ਅੱਜ ਅਸੀਂ ਇਕੱਠੇ ਹੋਏ ਹਾਂ। ਸਵਾਮੀ ਜੀ ਇੱਕ ਸੰਤ ਧਰਮ ਦੇ ਵਿੱਚ ਇੱਕ ਵਿਲੱਖਣ ਸ਼ਖਸੀਅਤ ਸਨ। ਅਜਿਹੇ ਸੰਤ ਮੈਂ ਬਹੁਤ ਘੱਟ ਦੇਖੇ ਨੇ ਜਿਹੜੇ ਕਿ ਸੇਵਾ ਦੇ ਲਈ ਸਮਰਪਿਤ ਹੋ ਜਾਂਦੇ ਨੇ। ਸਾਡੇ ਸ਼ਹਿਰ ਦੇ ਨਾਲ ਜਿੱਥੇ ਤੱਕ ਸੰਬੰਧ ਰਿਹਾ, ਉਹਨਾਂ ਨੇ ਇੱਥੇ ਆ ਕੇ ਸ਼ਹਿਰ ਦੇ ਵਿੱਚ ਸਮਾਜਿਕ, ਧਾਰਮਿਕ ਨੂੰ ਚਲਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ। ਜਿੱਥੇ ਤੱਕ ਮੇਰਾ ਸੰਬੰਧ ਰਿਹਾ ਸੀ, ਓਲਡ ਏਜ ਨਾਲ ਸੰਬੰਧ ਰਿਹਾ, ਲਾਇਨਸ ਕਲੱਬ ਨਾਲ ਮੈਂ ਪ੍ਰਧਾਨ ਰਿਹਾ। ਉਹਦੇ ਵਿੱਚ ਇਹਨਾਂ ਨੇ ਸਾਡੇ ਕਲੱਬ ਨੂੰ ਬਹੁਤ ਵੱਡਾ ਯੋਗਦਾਨ ਪਾਇਆ, ਡੋਨੇਸ਼ਨਾਂ ਦਿੱਤੀਆਂ, ਓਲਡ ਏਜ ਹੋਮ ਨੂੰ ਬੜੀ ਡੋਨੇਸ਼ਨ ਦਿੱਤੀ ਤੇ ਹੋਰ ਤਕਰੀਬਨ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੂੰ ਡੋਨੇਸ਼ਨ ਦਿੱਤੀ ਔਰ ਉਹਨਾਂ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ। ਜਿੱਥੇ ਉਹਨਾਂ ਨੇ ਡੋਨੇਸ਼ਨ ਦਿੱਤੀ, ਉੱਥੇ ਧਰਮ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉਹਨਾਂ ਨੇ ਸਾਡੇ ਮੰਡਲੀ, ਜਿਹਦੇ ਰਾਜ ਕਮਲ ਜੀ ਪ੍ਰਮੁੱਖ ਸੀ, ਉਹਨਾਂ ਦੇ ਨਾਲ ਥਾਂ ਥਾਂ ਜਾ ਕੇ ਸ਼ਹਿਰ ਦੇ ਵਿੱਚ ਉਹ ਕਰਦੇ ਰਹੇ ਨੇ, ਆਪਣੇ ਕੀਰਤਨ ਕਰਦੇ ਰਹੇ ਨੇ, ਉਹ ਪ੍ਰਭਾਤ ਫੇਰੀਆਂ ਕੱਢਦੇ ਰਹੇ ਨੇ ਔਰ ਧਰਮ ਦੇ ਵਿੱਚ ਵੱਡਾ, ਬਹੁਤ ਵੱਡਾ ਯੋਗਦਾਨ ਪਾਇਆ। ਜਿੱਥੇ ਧਰਮ ਦੇ ਵਿੱਚ ਯੋਗਦਾਨ ਪਾਇਆ, ਉੱਥੇ ਮੈਂ ਦੇਖਦਾ ਕਿ ਆਹ ਜਿਹੜਾ ਇੱਥੇ ਬਿਲਡਿੰਗ ਬਣੀ, ਸਾਰਾ ਕੁਝ ਬਣਿਆ, ਮਾਤਾ ਜੀ ਦੇ ਆਸ਼ੀਰਵਾਦ ਨਾਲ, ਸਵਾਮੀ ਜੀ ਦੇ ਰਾਹੀਂ ਇੱਥੇ ਬਹੁਤ ਵੱਡਾ ਸਥਾਨ ਬਣਿਆ। ਇਹ ਇੱਕ ਸਾਡੇ ਸ਼ਹਿਰ ਨੂੰ ਬਹੁਤ ਵੱਡੀ ਉਹਨਾਂ ਨੇ ਦੇਣ ਦਿੱਤੀ ਹੈ, ਜਿਹੜਾ ਕਿ ਸਾਡੇ ਇੱਥੋਂ ਬਾਹਰਲੀਆਂ ਸਟੇਟਾਂ ਤੋਂ, ਦਿੱਲੀ, ਬੰਬੇ, ਮਹਾਰਾਸ਼ਟਰ, ਉਹ ਸਾਰੀਆਂ ਸਟੇਟਾਂ ਤੋਂ ਹੋ ਕੇ ਇੱਥੇ ਲੋਕ ਨਤਮਸਤਕ ਕਰਦੇ ਨੇ। ਦੂਜੀ ਉਹਨਾਂ ਦੇ ਵਿੱਚ ਇੱਕ ਵੱਡੀ ਗੱਲ ਦੇਖੀ, ਸਾਧੂ ਸੰਤਾਂ 'ਚ ਮੈਂ ਬਹੁਤ ਘੱਟ ਦੇਖੀ ਹੈ, ਕੁਝ ਸੰਤ ਹੁੰਦੇ ਨੇ ਜਿਹੜੇ ਪੈਸੇ ਨੂੰ ਪਿਆਰ ਨਹੀਂ ਕਰਦੇ। ਹਮੇਸ਼ਾ ਜਦੋਂ ਪੈਸੇ ਆਉਂਦੇ ਨੇ, ਲੋਕਾਂ ਦੇ ਵਿੱਚ ਐਦਾਂ ਪਿਆਰ ਕਰਦੇ ਸੀ, ਲੋਕਾਂ ਨੂੰ ਆਸ਼ੀਰਵਾਦ ਦੇ ਤੌਰ ਤੇ ਪੈਸੇ ਦੇਣੇ ਔਰ ਲੋਕਾਂ ਦੇ ਲਈ ਲੰਗਰ ਅਜਿਹੇ ਲਾਉਣੇ, ਸਟਾਲਾਂ ਲਾਉਣੀਆਂ, ਅਜਿਹਾ ਕਰਨਾ ਔਰ ਇਸ ਤਰੀਕੇ ਨਾਲ ਕਰਦੇ ਰਹੇ ਨੇ। ਉਹਨਾਂ ਦੀ ਜਿਹੜੀ ਯਾਦ ਆ, ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸੀ ਰਹੇਗੀ ਔਰ ਅਸੀਂ ਇਸ ਸਮੇਂ ਤੇ ਉਹਨਾਂ ਨੂੰ ਮੈਂ ਨਤਮਸਤਕ ਹੁੰਦਾ, ਸ਼ਰਧਾ ਦੇ ਫੁੱਲ ਭੇਟ ਕਰਦਾ। ਇਹਨਾਂ ਸ਼ਬਦਾਂ ਨਾਲ ਜੈ ਮਾਤਾ ਦੀ, ਜੈ ਮਾਤਾ।
ਸੋ ਅੱਜ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ ਤੋਂ ਜੇਕਰ ਗੱਲ ਕਰੀਏ, ਅੱਜ ਵੱਖ-ਵੱਖ ਸੰਸਥਾਵਾਂ ਦੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ ਅਤੇ ਸਵਾਮੀ ਮਹਾਦੇਵ ਜੀ ਵੱਲੋਂ ਜੋ ਇਲਾਕੇ ਦੀ ਸੇਵਾ ਜਾਂ ਧਰਮ ਦੇ ਨਾਲ-ਨਾਲ ਸਮਾਜ ਸੇਵਾ ਕੰਮ ਕੀਤੇ ਗਏ, ਉਸ ਨੂੰ ਯਾਦ ਕਰਦੇ ਹੋਏ ਅੱਜ ਬਸੀ ਪਠਾਣਾ ਨਿਵਾਸੀ ਉਹਨਾਂ ਨੂੰ ਨਤਮਸਤਕ ਹੋਣ ਲਈ ਊਸ਼ਾ ਮਾਤਾ ਮੰਦਿਰ ਵਿਖੇ ਪਹੁੰਚੇ ਨੇ ਅਤੇ ਇਹੀ ਗੱਲ ਕਰਦੇ ਨੇ ਕਿ ਸਵਾਮੀ ਜੀ ਦੀ ਯਾਦ ਹਮੇਸ਼ਾ ਉਹਨਾਂ ਦੇ ਦਿਲਾਂ ਵਿੱਚ ਬਣੀ ਰਹੇਗੀ।